ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਧਿਆਨ ਦੇ ਨਾਲ ਸੁਣ ਲਾ ਤੇ ਵੀਡੀਓ ਨੂੰ ਧਿਆਨ ਦੇ ਨਾਲ ਵੇਖਣਾਗਾ। ਗੱਲਬਾਤ ਕਰਦੇ ਹਾਂ ਆਪਾਂ ਅੱਜ ਬਹੁਤ ਦੁਖਦਾਈ ਆ ਜਿਹੜੀ ਇੱਕ ਵੀਡੀਓ ਪੰਜਾਬ ਦੇ ਅੰਦਰ ਸ਼ਰਮਸਾਰ ਕਰਨ ਵਾਲੀ ਵੀਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਦੇ ਉੱਤੇ। ਇਹ ਵੀਡੀਓ ਲੁਧਿਆਣੇ ਦੀ ਦੱਸੀ ਜਾ ਰਹੀ ਆ, ਜੋਤੀ ਨਗਰ ਦੀ। ਕਹਿੰਦੇ ਲੁਧਿਆਣੇ ਦੇ ਵਿੱਚ ਦੋ ਲੜਕੀਆਂ ਨਾਬਾਲਗ ਤੇ ਉਹਨਾਂ ਦੀ ਮਾਤਾ ਤੇ ਉਹਨਾਂ ਦਾ ਬੇਟਾ ਜਿਹੜਾ ਹੈਗਾ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ, ਕੱਪੜੇ ਵਾਲੀ ਫੈਕਟਰੀ ਦੇ ਵਿੱਚ। ਤੇ ਉੱਥੋਂ ਦਾ ਕੀ ਆ ਜਿਹੜਾ ਫੈਕਟਰੀ ਦਾ ਮਾਲਕ ਆ, ਗੁੰਡਾ ਬਦਮਾਸ਼ ਬੰਦਾ, ਜਿਸ ਨੇ ਨਾ ਸਰਕਾਰ ਦੀ ਪਰਵਾਹ ਮੰਨੀ, ਨਾ ਪੁਲਿਸ ਦੀ ਮੰਨੀ, ਨਾ ਕਿਸੇ ਸਮਾਜ ਦੀ ਮੰਨੀ, ਨਾ ਕਿਤੇ ਪੰਜਾਬ ਦੇ ਵਿੱਚ ਰਹਿਣ ਵਾਲਿਆਂ ਦੀ ਮੰਨੀ। ਉਸ ਗੁੰਡੇ ਆਦਮੀ ਵੱਲੋਂ ਦੋ ਨਾਬਾਲਗ ਲੜਕੀਆਂ, ਇੱਕ ਉਹਨਾਂ ਦੀ ਮਾਤਾ, ਇੱਕ ਉਹਨਾਂ ਦਾ ਬੇਟਾ, ਚਾਰਾਂ ਦਾ ਮੂੰਹ ਕਾਲਾ ਕਰਕੇ ਜਿਹੜਾ ਪੂਰੇ ਮੁਹੱਲੇ ਦੇ ਵਿੱਚ ਘੁਮਾਇਆ ਗਿਆ। ਇਲਜ਼ਾਮ ਲਗਾਇਆ ਗਿਆ ਕਿ ਇਹਨੇ ਸਾਡੇ ਕੱਪੜੇ ਚੋਰੀ ਕੀਤੇ ਨੇ ਤੇ ਗਲ ਦੇ ਵਿੱਚ ਉਹਨਾਂ ਲੜਕੀਆਂ ਦੇ, ਉਹਨਾਂ ਦੀ ਮਾਤਾ ਦੇ ਤੇ ਉਹਨਾਂ ਦੇ ਭਰਾ ਦੇ ਇਹ ਤਖਤੀਆਂ ਪਾਈਆਂ ਗਈਆਂ ਕਿ ਅਸੀਂ ਚੋਰ ਹਾਂ ਤੇ ਥੱਲੇ ਉਹਨਾਂ ਦੇ ਨਾਂ ਲਿਖੇ ਗਏ ਨੇ। ਇਹ ਦੱਸੋ ਹੁਣ ਇਹ ਤਾਲੀਬਾਨ ਫਰਮਾਨ ਨਹੀਂ ਤੇ ਕੀ ਆ? ਤੇ ਜਿਹੜੇ ਰੋਜ਼ ਸਿੱਖਾਂ ਦੇ ਖਿਲਾਫ ਬੋਲਦੇ ਆ, ਭੌਂਕਦੇ ਆ, ਅੱਜ ਮੈਂ ਉਹਨਾਂ ਨੂੰ ਪੁੱਛਣ ਵਾਲਾਂਗਾ। ਤੇ ਅੱਜ ਪੁਲਿਸ ਵੀ ਕਹਿ ਰਹੀ ਆ ਕਿ ਸਾਡੇ ਕੋਲ ਜੀ ਵੀਡੀਓ ਤਾਂ ਮਿਲ ਗਈ, ਅਸੀਂ ਪਤਾ ਕਰ ਰਹੇ ਹਾਂ, ਅਸੀਂ ਵੇਖਦੇ ਹਾਂ, ਅਸੀਂ ਫਲਾਨਾ ਕਰਦੇ ਹਾਂ। ਜੇਕਰ ਮੈਂ ਇੱਥੇ ਗੱਲ ਕਹਿਣਾ ਨਹੀਂ ਚਾਹੁੰਦਾ, ਜੇਕਰ ਇਹੀ ਵੀਡੀਓ ਕਿਸੇ ਪੁਲਿਸ ਵਾਲੇ ਦੇ ਨਾਲ ਕਿਸੇ ਦਰਿੰਦੇ ਨੇ ਕੀਤੀ ਹੁੰਦੀ ਤਾਂ ਪੁਲਿਸ ਨੇ ਹੁਣ ਨੂੰ ਐਨਕਾਊਂਟਰ ਕੀਤਾ ਹੁੰਦਾ ਉਹਦਾ। ਪਰ ਜੇਕਰ ਇਸ ਪਰਿਵਾਰ ਨੇ ਕੋਈ ਚੋਰੀ ਕੀਤੀ ਸੀ ਤਾਂ ਪ੍ਰਸ਼ਾਸਨ ਕੋਲੇ ਜਾਂਦਾਗਾ ਤਾਂ ਉਹਨਾਂ ਤੇ ਚੋਰੀ ਦਾ ਮਾਮਲਾ ਦਰਜ ਹੁੰਦਾ, ਜੇਕਰ ਉਹਨਾਂ ਕੋਲ ਉਹਨਾਂ ਨੇ ਚੋਰੀ ਕੀਤਾ ਹੁੰਦਾ। ਫਿਲਹਾਲ ਇਹ ਵੀ ਨਹੀਂ ਪਤਾ ਕਿ ਉਹਨਾਂ ਨੇ ਚੋਰੀ ਕੀਤਾ ਜਾਂ ਨਾ ਕੀਤਾ। ਇਸ ਤੋਂ ਵੱਡੀ ਸ਼ਰਮਨਾਕ ਕੀ ਗੱਲ ਹੋਊਗੀ? ਇਹ ਵੀ ਜਿਹੜੀ ਪੰਜਾਬ ਦੇ ਅੰਦਰ, ਪੰਜਾਬ ਦੇ ਵਿੱਚ, ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ, ਜਿੱਥੇ ਸਾਡੇ ਲੋਕ ਆਪਣੀ ਨਿੱਕੀ ਜਿਹੀ ਅਣਖ ਦੇ ਪਿੱਛੇ ਬੜਾ ਬੜਾ ਕੁਝ ਕਰ ਦਿੰਦੇ ਆ, ਪਰ ਅੱਜ ਉਸ ਫੈਕਟਰੀ ਦੇ ਮਾਲਕ ਗੁੰਡੇ ਨੂੰ ਇਹ ਨਹੀਂ ਪਤਾ ਕਿ ਜਿਹੜੀਆਂ ਮੈਂ ਅੱਜ ਲੜਕੀਆਂ ਤੇ ਉਹਨਾਂ ਦਾ ਮੂੰਹ ਕਾਲਾ ਕਰਕੇ ਜਿਹੜਾ ਸਾਰੇ ਸਮਾਜ ਦੇ ਵਿੱਚ ਘੁਮਾ ਰਿਹਾਗਾ, ਉਹਨਾਂ ਦੀ ਕਾਲਖ ਸਦਾ ਲਈ ਉਹਨਾਂ ਦੇ ਮੂੰਹ ਉੱਤੋਂ ਨਹੀਂ ਲਹਿਣੀ। ਮੂੰਹ ਤੋਂ ਉੱਤੇ ਕਾਲਖ ਲਹਿ ਜੂ, ਪਰ ਜਿਹੜੀ ਉਹਨਾਂ ਉੱਪਰ ਕਾਲਖ ਲੱਗ ਚੁੱਕੀ ਆ ਉਹ ਨਹੀਂ ਲਹਿਣੀ। ਤੇ ਉਹ ਗੁੰਡੇ ਨੇ ਕੀ ਕਰਨਾਗਾ ਹੁਣ? ਪੁਲਿਸ ਨੇ ਰਾਜੀਨਾਮਾ ਕਰਵਾ ਦੇਣਾਗਾ ਤੇ ਨਾਲੇ ਗੁੰਡਾ ਰੁਪਈਏ ਦੂਗਾ ਉਹਨਾਂ ਨੂੰ, ਪਰਿਵਾਰ ਨੂੰ, ਤੇ ਨਾਲੇ ਰਾਜੀ ਬੰਦਾ ਕਰੂਗਾ।
ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ? ਉੱਥੇ ਲੱਗੀ ਭੀੜ ਤਮਾਸ਼ਾ ਵੇਖ ਰਹੀ ਆ, ਇੱਥੇ ਕੋਈ ਮਰਦ ਨਜ਼ਰ ਨਹੀਂ ਆਇਆ। ਕੋਈ ਹੁੰਦਾ ਨਿਹੰਗ ਸਿੰਘ ਦੱਸ ਦਿੰਦਾ ਫਿਰ, ਕੱਲਾ ਨਿਹੰਗ ਸਿੰਘ ਬਹੁਤ ਸੀ। ਇਸ ਕਰਕੇ ਸਿੱਖਾਂ ਨੂੰ ਯਾਦ ਕੀਤਾ ਜਾਂਦਾ ਗਾ। ਤੇ ਉੱਥੇ ਹਿਜੜੇ ਦੰਦ ਕੱਢ ਰਹੇ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਊਗਾ। ਮੈਂ ਵੀਡੀਓ ਚਲਾ ਨਹੀਂ ਸਕਦਾ, ਦਿਖਾ ਨਹੀਂ ਸਕਦਾ, ਕਿਉਂਕਿ ਹੀਜੜੇ ਦੰਦ ਕੱਢ ਰਹੇ ਨੇ ਮੁੰਡੇ ਜਿਹੜੇ ਕਿ ਘੁਮਾਈ ਜਾਂਦੇ ਨੇ ਉਹਨਾਂ ਦੇ ਨਬਾਲਗ ਲੜਕੀਆਂ ਦਾ ਮੂੰਹ ਕਾਲਾ ਕਰਕੇ ਗਲ ਦੇ ਵਿੱਚ ਤਖਤੀਆਂ ਪਾ ਕੇ, ਤੇ ਉਹਨਾਂ ਦੀ ਮਾਂ ਤੇ ਉਹਨਾਂ ਦੇ ਬੇਟਾ ਬੱਚਾ ਰੋ ਰਹੇ ਨੇ, ਕੁਰਲਾ ਰਹੇ ਨੇ ਕਿ ਸਾਡੇ ਨਾਲ ਇਸ ਤਰ੍ਹਾਂ ਜਿਹੜਾ ਤਾਲਿਬਾਨ ਜਿਹੜਾ ਫਰਮਾਨ ਆ, ਜਿਸ ਤਰ੍ਹਾਂ ਤਾਲਿਬਾਨ ਦੇ ਵਿੱਚ ਕੀਤਾ ਜਾਂਦਾ, ਉੱਥੇ ਇਹੋ ਜਿਹੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ, ਉਹ ਵੀ ਕਾਨੂੰਨ ਦੇ ਤਹਿਤ ਦਾਇਰੇ ਵਿੱਚ ਰਹਿ ਕੇ ਕਾਨੂੰਨ ਦਿੰਦਾ ਗਾ ਸਜ਼ਾਵਾਂ। ਜਾਂ ਆਪਾਂ ਇਹ ਕਰ ਲਈਏ ਕਿ ਤਾਲਿਬਾਨ ਦੇ ਜਿਹੜੇ ਉਸ ਸਮੇਂ ਦੇ ਰਾਜ ਭਾਗ ਦੇ ਨੇ ਉਹ ਹੁਣ, ਜਾਂ ਜਿੱਥੇ ਆਪਾਂ ਉਹਨਾਂ ਨੂੰ ਅੱਤਵਾਦੀ ਕਹਿੰਦੇ ਆ ਜਾਂ ਉਹ ਕਰਨ, ਪਰ ਹੁਣ ਇਹ ਅੱਤਵਾਦ ਤੋਂ ਕੀ ਘੱਟ ਆ? ਜਿਹੜਾ ਫੈਕਟਰੀ ਦਾ ਮਾਲਕ ਆ, ਕੀ ਉਹਨੂੰ ਅੱਤਵਾਦੀ ਡਿਕਲੇਅਰ ਨਹੀਂ ਕੀਤਾ ਜਾ ਸਕਦਾ? ਕੀ ਉਹਨੂੰ ਗੈਂਗਸਟਰ ਡਿਕਲੇਅਰ ਨਹੀਂ ਕੀਤਾ ਜਾ ਸਕਦਾ? ਅਜੇ ਪੁਲਿਸ ਪੁੱਛ ਰਹੀ ਆ ਕਿ ਸਾਡੇ ਕੋਲ ਹੱਥ ਤਾਂ ਮਿਲਣ ਜੀ, ਸਬੂਤ ਤਾਂ ਕੀ ਮਿਲਣਾ? ਉਹ ਦੁਨੀਆ ਤੱਕ ਵੀਡੀਓ ਫੈਲ ਗਈ, ਅਜੇ ਤੁਹਾਨੂੰ ਸਬੂਤ ਕਿੱਥੋਂ ਮਿਲਣਗੇ? ਸਾਡੇ ਕੋਲ ਕਹਿੰਦਾ ਕਾਰਵਾਈ ਨਹੀਂ ਲਿਖਾਈ। ਜਿਹੜੇ ਫੜ ਕੇ ਤੁਸੀਂ ਐਨਕਾਊਂਟਰ ਕਰ ਦਿੰਦੇ ਹੋ, ਯੂਪੀ ਦੇ ਵਿੱਚ ਜਾ ਕੇ ਤਿੰਨ ਨੌਜਵਾਨਾਂ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੰਦੇ ਹੋ, ਤੇ ਉਹਨਾਂ ਦੇ ਤੁਹਾਡੇ ਕੋਲੇ ਕੀ ਸਬੂਤ ਸੀ? ਦਿਖਾਓ ਲੋਕਾਂ ਨੂੰ, ਦੱਸੋ ਭਾਈ ਸਾਡੇ ਕੋਲੇ ਆਹ ਸਬੂਤ ਹੱਥ ਲੱਗੇ ਸੀ। ਇਹ ਕਿੱਡਾ ਵੱਡਾ ਯਾਰ ਕਹਿਰ ਹੋ ਰਿਹਾ ਗਾ ਇਹ ਪੰਜਾਬ ਦੀ ਧਰਤੀ ਦੇ ਉੱਤੇ। ਅਸੀਂ ਗੁਰੂਆਂ ਪੀਰਾਂ ਦੀ ਧਰਤੀ ਕਹਿਣ ਜੋਗੇ ਰਹਿ ਗਏ। ਐਡੇ ਬੇਸ਼ਰਮ ਲੋਕ ਜਿਹੜੇ ਉੱਥੇ ਤਮਾਸ਼ਾ ਵੇਖ ਰਹੇ ਨੇ। ਨਾ ਸਾਡੀ ਕੋਈ ਧੀ ਭੈਣ ਉੱਥੇ ਬੋਲੀ, ਨਾ ਸਾਡਾ ਕੋਈ ਨੌਜਵਾਨ ਬੋਲਿਆ, ਨਾ ਕੋਈ ਬਜ਼ੁਰਗ ਬੋਲਿਆ। ਇਹ ਪੰਜਾਬ ਦੇ ਵਿੱਚ ਇਹ ਹਾਲ ਆ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਥਾਂ ਥਾਂ ਤੇ ਗੁੰਡਾਗਰਦੀਆਂ ਹੋ ਰਹੀਆਂ ਨੇ, ਥਾਂ ਥਾਂ ਗੋਲੀਆਂ ਵੱਜ ਰਹੀਆਂ ਨੇ, ਥਾਂ ਥਾਂ ਡਾਕੇ, ਚੋਰੀਆਂ, ਕੀ ਕੁਝ ਹੋ ਰਿਹਾ ਗਾ। ਆ ਫੈਕਟਰੀ ਦਾ ਮਾਲਕ ਜਿਹੜਾ ਅੱਤਵਾਦੀ ਆ, ਉਹ ਉਹਨਾਂ ਗਰੀਬ ਲੜਕੀਆਂ ਨੂੰ ਜਿਹੜੀ ਉਹਦੀ ਫੈਕਟਰੀ ਦੇ ਵਿੱਚ ਕੰਮ ਕਰਦੀਆਂ ਸੀ। ਮੰਨ ਲਓ ਜੇ ਕਿਸੇ ਬੰਦੇ ਨੇ ਜਾਂ ਕਿਸੇ ਬੱਚੇ ਨੇ ਚੋਰੀ ਕੀਤੀ ਆ ਤੇ ਪੁਲਿਸ ਪ੍ਰਸ਼ਾਸਨ ਕਾਹਦੇ ਵਾਸਤੇ ਆ? ਇਹ ਥਾਣੇ ਕਾਹਦੇ ਵਾਸਤੇ ਖੁੱਲ੍ਹੇ ਆ? ਉੱਥੇ ਜਾ ਕੇ ਉਹਨਾਂ ਤੇ ਜਿਹੜਾ ਕਿ FIR ਇੱਕ ਕਰਵਾਉਂਦਾ ਦਰਜ, ਤਾਂ ਉਹ ਕਾਨੂੰਨ ਮੁਤਾਬਕ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ। ਪਰ ਇਸ ਜ਼ਾਲਮ ਬੰਦੇ ਨੇ, ਹੰਕਾਰੀ ਬੰਦੇ ਨੇ, ਇਹ ਫੈਕਟਰੀ ਦੇ ਮਾਲਕ ਨੇ, ਪਤਾ ਨਹੀਂ ਕਿੱਥੋਂ ਦਾ ਹੋਊਗਾ, ਭਈਆ ਗਾ ਜਾਂ ਕੋਈ ਹੋਰ ਆ, ਜਾਂ ਕੋਈ ਪੰਜਾਬ ਦਾ ਹੀ ਵਸਿੰਦਾ ਗਾ। ਇਸ ਅੱਤਵਾਦੀ ਨੇ ਇਹਨਾਂ ਲੜਕੀਆਂ ਉੱਤੇ ਜਿਹੜਾ ਕਿ ਜਿਹੜੀਆਂ ਲੜਕੀਆਂ ਨੇ ਉਹ ਵੀ ਨਾਬਾਲਗ ਦੱਸੀਆਂ ਜਾ ਰਹੀਆਂ ਨੇ। ਉਹ ਯਾਰ ਕਿੱਡਾ ਸ਼ਰਮ ਦੀ ਗੱਲ ਆ, ਉਹ ਮੂੰਹ ਕਾਲਾ ਕਰਕੇ ਜਿਹੜਾ ਕਿ ਉਹਨਾਂ ਨੂੰ ਗਲੀ ਗਲੀ ਤੋਰਿਆ ਗਿਆ ਗਾ। ਮਰ ਜਾ, ਇਹੋ ਜਿਹਾ ਲੱਖ ਦੀ ਲਾਹਨਤ ਆ ਤੁਹਾਡੇ ਜਿਹੜੇ ਜਿਉਂਦੇ ਫਿਰਦੇ ਆ, ਕੀ ਤੁਹਾਡੇ ਪੱਲੇ ਆ? ਤੁਸੀਂ ਜ਼ਮੀਰਾਂ ਮਾਰ ਕੇ ਜਿਹੜਾ ਕਿ ਸਾਰਾ ਕੁਝ ਦੇਖ ਰਹੇ ਹੋ, ਤੁਹਾਡੇ ਸਾਹਮਣੇ ਸਾਰਾ ਕੁਝ ਹੋ ਰਿਹਾ ਹੈਗਾ। ਬੰਦਾ ਕਹਿੰਦੇ ਅੱਖੀਂ ਬੰਦਾ ਦੇਖ ਲੇ। ਮੈਂ ਪਹਿਲਾਂ ਵੀ ਕਿਹਾ ਕਿ ਜ਼ੁਲਮ ਕਰਨ ਵਾਲਾ ਤੇ ਜ਼ੁਲਮ ਸਹਿਣ ਵਾਲਾ ਵੀ ਬਰਾਬਰ ਦਾ ਦੋਸ਼ੀ ਹੁੰਦਾ ਗਾ। ਜੇ ਤੁਸੀਂ ਜ਼ੁਲਮ ਕਰ ਰਹੇ ਹੋ ਤਾਂ ਵੀ ਓਨਾ ਦੋਸ਼ੀ ਹੋ, ਜੇ ਤੁਸੀਂ ਉਹ ਜ਼ੁਲਮ ਹੁੰਦਾ ਸਹਿੰਦਾ ਦੇਖ ਰਹੇ ਹੋ ਤਾਂ ਉਸ ਤੋਂ ਵੱਡੇ ਦੋਸ਼ੀ ਹੋ ਤੁਸੀਂ, ਤੁਸੀਂ ਗੁਨਾਹਗਾਰ ਹੋ ਤੁਸੀਂ ਉਸ ਦੇ। ਅੱਜ ਇਹ ਨੌਜਵਾਨ ਲੜਕੀਆਂ ਦੇ ਨਾਲ ਉਹਦੇ ਭਰਾ, ਉਹਦੀ ਮਾਂ, ਚਾਰਾਂ ਪਰਿਵਾਰਾਂ ਦੇ ਨਾਲ ਅੱਜ ਕੀ ਬੀਤਦੀ ਹੋਊ ਉਹਨਾਂ ਦੇ ਦਿਲ ਦੇ ਉੱਤੇ। ਇਹ ਜਿਹੜੀਆਂ ਵੀਡੀਓ ਨੇ ਇਹ ਸਾਰੇ ਸੰਸਾਰ ਦੇ ਵਿੱਚ ਫੈਲ ਚੁੱਕੀਆਂ ਨੇ। ਐਸੇ ਦਰਿੰਦੇ ਨੂੰ, ਐਸੇ ਅੱਤਵਾਦੀ ਫੈਕਟਰੀ ਦੇ ਮਾਲਕ ਨੂੰ ਤੇ ਮੈਂ ਕਹਿਣਾ ਗਾ ਕਿ ਪੁਲਿਸ ਨੇ ਛੱਡਣਾ ਨਹੀਂ। ਜੇ ਪੁਲਿਸ ਜੇ ਕਹਿੰਦੀ ਹੈ ਕਿ ਅਸੀਂ ਪੰਜਾਬ ਦਾ ਖਾਂਦੇ ਹਾਂ, ਜੇ ਕਹਿੰਦੇ ਅਸੀਂ ਡਿਊਟੀ ਕਰਦੇ ਹਾਂ, ਜੇਕਰ ਭਗਵੰਤ ਮਾਨ ਆਰਡਰ ਦੇ ਦਿੰਦਾ ਕਿ ਫਲਾਨੇ ਦਾ ਜਿਹੜਾ ਕਿ ਐਨਕਾਊਂਟਰ ਕਰ ਦਿਓ, ਫਲਾਨੇ ਨੂੰ ਫੜ ਕੇ ਸੂਲੀ ਤੇ ਲਾ ਦਿਓ, ਫਲਾਨੇ ਤੇ ਯੂਆਪਾ ਲਾ ਦਿਓ, ਤੇ ਇਹੋ ਜਿਹਾ ਜਿਹੜਾ ਦੋਸ਼ੀ ਹੈ ਬੰਦਾ, ਉਹ ਜਿਹੜੇ ਅਸੀਂ ਬਾਹਰ ਇਹੋ ਜਿਹਾ ਸੁਣਦੇ ਆ ਕਰਨਾਟਕਾ ਵਗੈਰਾ ਦੇ ਵਿੱਚ ਜਿਹੜਾ ਕੁਝ ਹੁੰਦਾ ਗਾ, ਹੁਣ ਪੰਜਾਬ ਦੀ ਧਰਤੀ ਉੱਤੇ ਜਿਹੜਾ ਉਹ ਇਹੋ ਜਿਹਾ ਕੁਝ ਬੀਤ ਰਿਹਾ ਹੈਗਾ। ਹੁਣ ਤੁਸੀਂ ਦੇਖੋ, ਇਹਨੂੰ ਕੀ ਕਹੋਗੇ ਤੁਸੀਂ ਇਸ ਗੁੰਡੇ ਫੈਕਟਰੀ ਦੇ ਮਾਲਕ ਨੂੰ? ਹੁਣ ਲਾਹਨਤਾਂ ਲੋਕ ਪਾਉਣਗੇ, ਪਰ ਲਾਹਨਤਾਂ ਤਾਂ ਜਿਹੜੇ ਪਾਉਣਗੇ ਉਹ ਤਾਂ ਪਾਉਣਗੇ, ਮਰਦ ਹੋਣਗੇ, ਪਰ ਜਿਹੜੇ ਉੱਥੇ ਦੇਖ ਰਹੇ ਸੀ ਨਪੁੰਸਕ ਲੋਕ, ਉਹਨਾਂ ਦਾ ਇੰਨਾ ਵੀ ਜਿਹੜਾ ਹਯਾ ਨਾ ਹੋਇਆ। ਉਹ ਤੁਸੀਂ ਸੁੱਚੇ ਨੰਦ ਨੇ ਜਦੋਂ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਜਦੋਂ ਫਰਮਾਨ ਕੀਤਾ ਸੀ ਤੇ ਮਲੇਰਕੋਟਲੇ ਦੇ ਮੁਹੰਮਦ ਨੇ ਉਦੋਂ ਹਾਅ ਦਾ ਨਾਅਰਾ ਮਾਰਿਆ ਸੀ ਤੇ ਅੱਜ ਕੁੱਲ ਉਹਨਾਂ ਦੀ ਵੱਸਦੀ ਆ। ਅੱਜ ਤੁਸੀਂ ਹਾਅ ਦਾ ਨਾਅਰਾ ਤਾਂ ਮਾਰਦੇ ਘੱਟੋ ਘੱਟ, ਜੇ ਤੁਹਾਨੂੰ ਫੈਕਟਰੀ ਦੇ ਮਾਲਕ ਤੋਂ ਡਰ ਲੱਗਦਾ ਸੀ, ਉਹਨਾਂ ਦੇ ਗੁੰਡਿਆਂ ਤੋਂ ਲੱਗਦਾ ਸੀ, ਘੱਟੋ ਘੱਟ ਤੁਸੀਂ ਆਵਾਜ਼ ਤਾਂ ਮਾਰਦੇ, ਤੁਸੀਂ ਪੁਲਿਸ ਨੂੰ ਫੋਨ ਤਾਂ ਕਰਦੇ। ਨਾ ਤੁਸੀਂ ਪੁਲਿਸ ਨੂੰ ਫੋਨ ਕੀਤਾ ਹੀਜੜਿਓ, ਨਾ ਤੁਸੀਂ ਕੁਝ ਹੋਰ ਕੀਤਾ। ਤੁਸੀਂ ਤਮਾਸ਼ਾ ਬਣ ਕੇ, ਤਮਾਸ਼ਗੀਰੀ ਬਣ ਕੇ ਦੇਖਦੇ ਰਹੇ ਹੋ। ਲੱਖ ਲਾਹਨਤਾਂ ਤੁਹਾਡੇ ਇਹੋ ਜਿਹੇ ਜੰਮਣ ਤੇ, ਲੱਖ ਲਾਹਨਤਾਂ ਉਹੋ ਜਿਹੇ ਫੈਕਟਰੀ ਦੇ ਮਾਲਕ ਤੇ ਜਿਹਨੇ ਉਹਨੂੰ ਜਨਮ ਦਿੱਤਾ, ਜਿਹਨੇ ਉਹਨੇ ਫੈਕਟਰੀ ਦੇ ਮਾਲਕ ਨੇ ਕੁਕਰਮ ਕੀਤਾ ਇਹੋ ਜਿਹਾ ਕਿ ਜਿਹੜਾ ਜ਼ਾਲਮਾਂ ਵਾਲਾ ਜਿਹੜਾ ਇੱਕ ਇਹ ਕਹਿ ਲਈਏ ਕਿ ਇਸ ਤੋਂ ਜ਼ਾਲਮਪੁਣਾ ਵੱਧ ਹੋਰ ਕੀ ਹੋ ਸਕਦਾ? ਇੱਕ ਜਿਉਂਦੇ ਬੰਦੇ ਦਾ ਜੇਕਰ ਉਹ ਵੀ ਧੀਆਂ ਭੈਣਾਂ ਦਾ ਮੂੰਹ ਕਾਲਾ ਕਰਕੇ ਬਿਨ ਗੱਲ ਤੋਂ ਉਹ ਪਿੰਡ ਦੇ ਵਿੱਚ ਗਲੀ ਮੁਹੱਲੇ ਵਿੱਚ ਫੇਰਿਆ ਜਾਵੇ, ਤਾਂ ਉੱਥੋਂ ਦੇ ਜਿਉਣ ਵਾਲੇ ਇਹ ਸ਼ਰਮ ਨਾਲ ਮਰ ਜਾਣ ਕਿ ਲੁਧਿਆਣੇ ਦੇ ਵਾਸੀ ਆ ਇਹ, ਜਿਹੜਾ ਕਿ ਲੁਧਿਆਣੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਅੱਜ ਵੱਡੀ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਉਸ ਫੈਕਟਰੀ ਦੇ ਮਾਲਕ ਦੇ ਉੱਤੇ ਮੈਂ ਸਿੱਖ ਜਥੇਬੰਦੀਆਂ ਨੂੰ ਵੀ ਕਹਿਣਾਗਾ ਕਿ ਮੈਨੂੰ ਪਤਾ ਗਾ ਪੁਲਿਸ ਦਾ ਕਿ ਕੀ ਇਹਨਾਂ ਨੇ ਲੈ ਦੇ ਕੇ ਸਾਰਾ ਕੁਝ ਨਿਬੇੜ ਦੇਣਾਗਾ। ਸਿੱਖ ਕੌਮ ਅੱਗੇ ਆਵੇ ਇਸ ਦੇ ਉੱਤੇ, ਚਾਹੇ ਕੁੜੀ ਕਿਸੇ ਹਿੰਦੂ ਦੀ ਆ, ਮੁਸਲਮਾਨ ਦੀ ਆ, ਕਿਸੇ ਦੀ ਮਰਜ਼ੀ ਆ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਸਾਡੀਆਂ ਸਾਰੀਆਂ ਭੈਣਾਂ ਨੇ, ਧੀਆਂ ਨੇ, ਪਰ ਸਾਨੂੰ ਉੱਥੇ ਜਿਹੜਾ ਜੱਜਮਾ ਸਟੈਂਡ ਲੈਣਾ ਚਾਹੀਦਾ ਹੈਗਾ। ਤੇ ਉੱਥੇ ਜੇਕਰ ਹੁਣ ਲੱਖੇ ਸਿਧਾਣੇ ਵਰਗੇ ਬੋਲਣਗੇ ਤਾਂ ਇੱਥੇ ਜਿਹੜੇ ਆ ਲੰਬੀਆਂ ਦਾੜੀਆਂ ਕਰੀ ਬੈਠੇ ਆ, ਗਾਤਰੇ ਪਾਈ ਬੈਠੇ ਆ, ਤੇ ਉਹ ਅੱਜ ਬੋਲਣਗੇ? ਇਸ ਨਹੀਂ ਬੋਲਦੇ। ਉਹ ਫੈਕਟਰੀ ਦੇ ਵਾਲੇ ਜਿਹੜੇ ਮਾਲਕ ਦੇ ਉਹਦੇ ਹੱਕ ਵਿੱਚ ਬੋਲਣਗੇ ਉਹ। ਐਡੀ ਯਾਰ ਸ਼ਰਮਨਾਕ ਗੱਲ ਪੰਜਾਬ ਦੀ ਧਰਤੀ ਉੱਤੇ ਇਹ, ਜਿਹੜਾ ਕਿ ਮੈਂ ਪਹਿਲਾ ਕਾਰਾ ਵੇਖ ਰਿਹਾ ਗਾ ਜਿਹੜਾ ਜ਼ਿੰਦਗੀ ਦੇ ਵਿੱਚ ਦੋ ਲੜਕੀਆਂ, ਉਹਦੀ ਮਾਂ ਤੇ ਉਹਦਾ ਭੈਣਾਂ ਦਾ ਭਾਈ ਤੇ ਉਹ ਮਾਂ ਦਾ ਪੁੱਤਰ, ਚਾਰਾਂ ਨੂੰ ਜਿਹੜਾ ਮੂੰਹ ਕਾਲਾ ਕਰਕੇ ਜਿਹੜਾ ਗਲੀ ਮੁਹੱਲੇ ਵਿੱਚ ਫੇਰਿਆ ਗਿਆ। ਹੱਦ ਹੋ ਗਈ ਗੁੰਡਾਗਰਦੀ ਦੀ। ਪੁਲਿਸ ਕਿੱਥੇ ਰਹਿ ਗਈ? ਸਰਕਾਰ ਕਿੱਥੇ ਸੁੱਤੀ ਪਈ ਆ? ਇਹੋ ਜਿਹੇ ਨੂੰ ਦਿਓ ਸਲਾਖਾਂ ਦੇ ਪਿੱਛੇ, ਜਿਹੜਾ ਜ਼ਿੰਦਗੀ ਭਰ ਸੋਚੇ, ਹਜ਼ਾਰਾਂ ਵਾਰੀ ਸੋਚੇ, ਤੇ ਲੋਕਾਂ ਨੂੰ ਕਹੋ ਵੀ ਭਾਈ ਇਹ ਮੁੜ ਕੇ ਇਹੋ ਜਿਹਾ ਕੰਮ ਕੋਈ ਨਾ ਕਰੇ। ਜੇ ਇਹੋ ਜਿਹਾ ਸਖਤ ਕਾਨੂੰਨ ਉਹ 'ਤੇ ਲਾਗੂ ਹੁੰਦਾਗਾ, ਫੇਰ ਤਾਂ ਮੰਨਾਂਗੇ ਅਸੀਂ ਪੁਲਿਸ ਹੈਗੀ ਆ, ਫੇਰ ਤਾਂ ਮੰਨਾਂਗੇ ਸਰਕਾਰ ਹੈਗੀ ਆ। ਜੇ ਲੈ ਦੇ ਕੇ ਨਿਬੇੜ ਦਿੱਤਾ ਤੇ ਫਿਰ ਸਮਝ ਲਓ ਕਿ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾਗਾ ਉਹ ਤੁਹਾਡੇ ਸਾਹਮਣੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜਿਹੜਾ ਜ਼ਰੂਰ ਲਿਖਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।